ਵੇ ਤੂੰ ਟਿਕ ਜਾ, ਤੇਰੇ ਵਰਗੇ 36 ਦੇਖੇ ਆ ਮੈਂ। ਕਿਵੇਂ ਕੁੱਤਾ ਬਕਵਾਸ ਕਰਦਾ। ਤੈਨੂੰ ਇਹ ਨਹੀਂ ਪਤਾ ਵੀ ਮੈਂ ਮੁੱਖ ਮੰਤਰੀ ਦੀ ਘਰ ਵਾਲੀ ਆਂ। ਚੁਕਾਉਣ ਨੂੰ ਤੇਰਾ ਸਾਰਾ ਲਾਣਾ ਬਾਣਾ ਚੁਕਾ ਦੂੰ ਮੈਂ, ਅੰਦਰ ਕਰਾ ਦੂੰ ਜੇਲ੍ਹ ਦੇ। ਬਕਵਾਸ ਕਰਦਾ ਕੁੱਤਾ, ਦੇਖ ਕਿਵੇਂ ਜ਼ਬਾਨ ਖੁੱਲ੍ਹੀ ਆ ਪਟਰ ਪਟਰ। ਨੀ ਭਰਜਾਈਏ, ਆਹ ਰੈਂਕ ਰੂੰਕ ਦਾ ਨਾ ਕਿਸੇ ਨੂੰ ਹੋਰ ਦਈਂ ਇੱਥੇ ਆ ਡਰਾਵਾ। ਆ ਤੇਰਾ ਘਰ ਵਾਲਾ ਨਾ ਏਡਾ ਰੈਂਕ ਸਾਡੀ ਵਜ੍ਹਾ ਨਾਲ ਹੀ ਬਣਿਆ ਉਹਦਾ, ਮੁੱਖ ਮੰਤਰੀ ਦਾ, ਸਾਡਾ ਹੀ ਪਾਣੀ ਭਰਦਾ ਰਿਹਾ ਪਹਿਲੀਆਂ 'ਚ ਉਹ। ਤੇਰਾ ਤੂੰ ਬਕਵਾਸ ਕਰਦੀ ਆ ਨਾ, ਹੁਣ ਤੂੰ ਰੱਬ ਥੱਲੇ ਲਾਉਣਾ ਵੀ ਜਾਣਦਾ ਵਾ, ਵੱਧ ਮਾਣ ਨਾ ਕਰ। ਹਾਂ, ਰਾਜੇ ਤੋਂ ਕੁੱਲੀ ਤੇ ਆ ਜਾਏਂਗੀ, ਦੇਖ ਲਾ, ਲੱਗ ਜੂ ਤੁਹਾਨੂੰ ਪਤਾ। ਹਾਂ, ਮੇਰੇ ਬੋਲ ਬਹੁਤ ਸੱਚੇ ਹੁੰਦੇ ਆ ਭਰਜਾਈਏ। ਮੈਂ ਭਰਜਾਈ ਕਰਕੇ ਨਹੀਂ ਕੁਛ ਕਹਿੰਦਾ, ਨਹੀਂ ਨਿਰਿਆਂ ਨੂੰ ਤੈਨੂੰ ਪੁੱਠੀ ਲਟਕਾ ਦੇਣਾ ਈ। ਵੇ ਤੂੰ ਹੁੰਨਾ ਕੌਣ ਹੈ ਬਕਵਾਸ ਕਰਨ ਵਾਲਾ? ਦੁੱਕੀ ਦਾ ਬੰਦਾ ਨਹੀਂ, ਗੱਲਾਂ ਕਰਦਾ ਮੁੱਖ ਮੰਤਰੀ ਦੇ ਘਰ ਵਾਲੀ ਨਾਲ। ਹਾਂ, ਮਹਿਲਾ ਮੰਡਲ ਆ ਗਈਆਂ ਨਾ ਉਰੇ, ਤੈਨੂੰ ਚੁਕਾ ਦੇਣਗੀਆਂ, ਗਾਲਾਂ ਕੱਢ ਕੇ ਮਾਰ ਦੇਣਗੀਆਂ ਤੈਨੂੰ ਮਹਿਲਾ ਮੰਡਲ ਵਾਲੀਆਂ। ਹਾਂ।